ਪਾਣੀ ਫਿਰ ਦੁਬਾਰਾ
ਪੁਲ ਵੀ ਦੋ ਬਣੇ, ਇੱਕ ਨਵਾਂ ਇੱਕ ਪੁਰਾਣਾ।
ਜਿਹੜਾ ਨੀਵਾਂ ਹੋ ਗਿਆ ਸੀ।
ਉਹ ਜਿਹੜਾ ਪੁਰਾਣਾ ਪੁਲ ਉਹ ਢਾਇਆ ਹੋਇਆ ਕੱਲ੍ਹ।
ਆ ਲੈ, ਚੱਲ ਵੈਸੇ।
ਹਾਂ ਜੀ, ਰਾਤ ਦਾ ਆਇਆ।
ਠੀਕ ਹੋ।
ਬਹੁਤ ਵੱਡਾ ਦਰਿਆ ਹੋਵੇ।
ਸਾਰਾ ਉੱਥੋਂ ਨਹੀਂ ਆਉਂਦਾ ਪਾਣੀ ਸਾਰਾ।
ਕਿੱਥੋਂ ਦਾ?
ਉਹ ਹੈਗਾ ਜ਼ਰੂਰ ਦੇ ਪੈਲਸ ਕੋਲ ਜਿਹੜਾ।
ਅੱਛਾ, ਉਹ ਇਧਰੋਂ ਲੱਗ ਗਿਆ।
ਚੱਲ ਜਾਣਾ ਜੀ ਹੁਣ ਲਾਈਵ।
ਉਹਨਾਂ ਨੇ ਵਾਹਤੀ ਸੀ ਉੱਥੋਂ।
ਮਹਿਮਾ ਸਿੰਘ ਵਾਲਾ।
ਹਾਂਜੀ।
ਉਹ ਇਧਰੋਂ ਲੱਗ ਗਿਆ।
ਮਹਿਲਾ ਸਿੰਘ।
ਉਹ ਇਧਰੋਂ ਲੱਗ
ਰਕਬਾ।
ਅਸੀਂ ਪ੍ਰਧਾਨ ਜੀ ਦੇ ਪਰਲੇ ਪਾਸੇ ਹੋ ਜਾਈਏ ਬਈ।
ਹਾਂ, ਇੱਧਰ ਆ ਜਾਓ।
ਇੱਧਰ ਆ ਜਾਓ ਸਰ।
ਤੁਸੀਂ ਇੱਧਰ ਆ ਜਾਓ।
ਚਲ ਆ ਜਾਓ।
ਆ ਜਾਓ, ਆ ਜਾਓ। ਤੁਸੀਂ ਖੜੋ ਯਾਰ, ਖੇਤਾਂ ਵਾਲੇ ਆ ਜਾਓ। ਓਏ ਆ ਜਾਓ, ਕੋਈ ਨਹੀਂ।
ਥੱਲੇ ਜਦੋਂ ਬਣ ਗਿਆ।
ਤੁਸੀਂ ਖੜ ਜਾਓ।
ਕਿਸਾਨ ਦੋਸਤੋ, ਇਸ ਵੇਲੇ ਅਸੀਂ ਅੱਜ ਮੋਗੇ ਦੇ ਅੰਦਰ ਸਾਡੀ ਮੀਟਿੰਗ ਹੋਈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ, ਤੇ ਮੀਟਿੰਗ ਦੇ ਦੌਰਾਨ ਆ ਕਿਸਾਨ ਜਿਹੜੇ ਸਾਡੇ ਕੋਲ ਮੋਗੇ ਦੇ ਨਾਲ ਪੈਂਦੇ ਇਲਾਕੇ ਰਕਬਾ ਮਹਿਲਾ ਸਿੰਘ ਵਾਲੇ ਦੇ ਲੋਕ ਨੇ ਜਿਹੜੇ ਸਾਡੇ ਕੋਲ ਮੀਟਿੰਗ ਦੇ ਵਿੱਚ ਗਏ ਤੇ ਆਪਦੀ ਮੁਸ਼ਕਲ ਰੱਖੀ ਹੈ, ਤੇ ਜੇ ਉਸ ਮੁਸ਼ਕਲ ਨੂੰ ਅਸੀਂ ਇੱਥੇ ਆ ਕੇ ਮੌਕੇ ਤੇ ਦੇਖਿਆ ਹੈ, ਤਾਂ ਮਨ ਬੜਾ ਦੁਖੀ ਹੋਇਆ ਕਿ ਜਿਹੜੀ ਸਰਕਾਰ, ਸਾਡੀ ਮੌਜੂਦਾ ਸਰਕਾਰ, ਜਿਹਨੂੰ ਅਸੀਂ ਬੜੇ ਚਾਵਾਂ ਨਾਲ ਬੜਾ ਜ਼ੋਰ ਲਾ ਕੇ ਲੈ ਕੇ ਆਂਦਾ ਕਿ ਬਦਲਾਅ ਲੈ ਕੇ ਆਏਗੀ ਸਰਕਾਰ, ਲੋਕਾਂ ਨੂੰ ਸੁੱਖ ਸਹੂਲਤਾਂ ਬਣਨਗੀਆਂ ਇਸ ਸਰਕਾਰ ਤੋਂ, ਤੇ ਅੱਜ ਤੁਸੀਂ ਜਦੋਂ ਹਾਲਾਤ ਦੇਖਦੇ ਆ, ਜਦੋਂ ਲੋਕਾਂ ਨੂੰ ਰੋਂਦੇ ਦੇਖਦੇ ਆ, ਤਾਂ ਉਦੋਂ ਮਨ ਬੜਾ ਦੁਖੀ ਹੁੰਦਾ ਹੈ। ਆ ਜਿਹੜੇ ਵੀਰ ਇੱਥੇ ਖੜੇ ਨੇ, ਅਸੀਂ ਬਿਲਕੁਲ ਸੇਮ ਨਾਲੇ ਤੇ ਖੜੇ ਆ। ਆ ਸੇਮ ਨਾਲਾ ਦਿਖਾਇਓ। ਆ ਸੇਮ ਨਾਲੇ ਦੇ ਵਿੱਚ ਦੇਖਿਓ, ਕੇਲੀ ਨਾਲ ਐਨ ਖਚਾ ਖਚ ਭਰਿਆ ਹੋਇਆ ਸੇਮ ਨਾਲਾ। ਹੁਣ ਇਹ ਜੇਕਰ ਇੰਨੀ ਕੇਲੀ ਹੈ ਤੇ ਇੰਨੀ ਕੇਲੀ ਦੇ ਹੁੰਦਿਆਂ ਕੀ ਪਾਣੀ ਇਹਦੇ ਵਿੱਚੋਂ ਦੀ ਪਾਸ ਹੋ ਪਾਏਗਾ, ਪਾਣੀ ਲੰਘ ਪਾਏਗਾ? ਔਰ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਔਰ ਮੋਗੇ ਦਾ ਪ੍ਰਸ਼ਾਸਨ ਵੀ, ਸਰਕਾਰ ਤਾਂ ਇਸ ਵੇਲੇ ਲੱਗੀ ਹੋਈ ਹੈ ਇਸ ਗੱਲ ਦੇ ਉੱਤੇ ਕਿ ਬਈ ਅਸੀਂ ਤਾਂ ਵਿਰੋਧੀਆਂ ਨੂੰ ਭੰਡਣਾ ਹੈ, ਵਿਰੋਧੀਆਂ ਨੂੰ ਨਿੰਦਣਾ ਹੈ, ਕਿਸਾਨ ਮਾਰਨੇ ਹੈ, ਕਿਸ ਤਰੀਕੇ ਨਾਲ ਕਿਸਾਨਾਂ ਤੋਂ ਜ਼ਮੀਨ ਲੈਣੀ ਹੈ। ਲੈਂਡ ਪੂਲਿੰਗ, ਲੈਂਡ ਪੂਲਿੰਗ ਹੀ ਦਿਸ ਰਿਹਾ ਇਕੱਲੇ ਭਗਵੰਤ ਮਾਨ ਦੇ, ਭਗਵੰਤ ਮਾਨ ਜੀ ਦੇ ਮਿਨਿਸਟਰਾਂ ਨੂੰ, ਔਰ ਸਾਰੀ ਸਰਕਾਰ ਵੀ ਉਸੇ ਕੰਮ ਤੇ ਲੱਗੀ ਹੋਈ ਹੈ। ਆਹ ਲੋਕਾਂ ਦਾ ਦਰਦ ਵੰਡਾਉਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਆਹ ਪ੍ਰਬੰਧ ਕਰਨੇ ਜ਼ਰੂਰੀ ਸੀਗੇ ਮਾਨਯੋਗ ਮੁੱਖ ਮੰਤਰੀ ਜੀ। ਇਹਨਾਂ ਲੋਕਾਂ ਦਾ ਤੁਸੀਂ ਹਾਲ ਵੇਖੋ ਪਿੱਛੇ ਦੂਰ ਤੱਕ। ਇਹ ਸਾਰਾ ਹਜੇ 2-4 ਦਿਨਾਂ ਤੋਂ ਜਿਹੜੀ ਬਾਰਿਸ਼ ਰੁਕੀ ਹੈ ਤੇ ਥੋੜਾ ਸਿਪ ਸਿਪ ਕਰਕੇ ਜਿਹੜਾ ਪਾਣੀ ਨਿਕਲ ਰਿਹਾ, ਇਸ ਪਾਣੀ ਦੇ ਨਿਕਲਣ ਕਰਕੇ ਆਹ ਝੋਨੇ ਨੰਗੇ ਹੋਣੇ ਸ਼ੁਰੂ ਹੋਏ ਆ।
ਅੱਜ ਬਾਰਿਸ਼ ਹੋਰ ਆ ਜੇ, ਇਹ ਫੇਰ ਡੁੱਬ ਜਾਣਗੇ। ਔਰ ਲੋਕਾਂ ਨੂੰ ਆ ਜਿਹੜੇ ਸਾਹਮਣੇ ਘਰ ਹੈ, ਇਹਨਾਂ ਸਾਰੇ ਦੇ ਸਾਰੇ ਘਰਾਂ ਨੂੰ ਨਿਕਲ ਕੇ ਬਾਹਰ ਆਉਣ ਵਾਸਤੇ ਕੋਈ ਰਸਤਾ ਨਹੀਂ, ਕੋਈ ਇਹਨਾਂ ਲੋਕਾਂ ਦੀ ਵਿਵਸਥਾ ਨਹੀਂ। ਇਹਨਾਂ ਦੇ ਬੱਚੇ ਸਕੂਲ ਕਿਵੇਂ ਜਾਣਗੇ? ਕੋਈ ਵਿਵਸਥਾ ਨਹੀਂ। ਧੀਆਂ, ਭੈਣਾਂ, ਬੇਟੀਆਂ ਬਾਹਰ ਅੰਦਰ ਜਾਣਗੀਆਂ ਤੇ ਕਿਵੇਂ ਜਾਣਗੀਆਂ? ਇਹ ਹਾਲਾਤ ਬਣੀ ਹੋਈ ਹੈ। ਇਹ ਭਗਵੰਤ ਮਾਨ ਜੀ, ਇਹਨਾਂ ਦਾ ਸਾਰ ਲਵੋ, ਇਹਨਾਂ ਵੰਨੀ ਝਾਕੋ। ਔਰ ਮੋਗੇ ਦੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ, ਭਾਈ ਆ ਤੁਹਾਡਾ ਕੰਮ, ਉਹ ਤਾਂ ਜਿਹੜਾ ਕੁਝ ਕਰ ਰਹੇ ਕਰ ਰਹੇ, ਮੈਂ ਪਹਿਲਾਂ ਹੀ ਗੱਲ ਕਹੀ ਹੈ, ਤੁਹਾਡੀ ਮੋਗੇ ਦੇ ਡੀਸੀ ਦੀ ਜ਼ਿੰਮੇਵਾਰੀ ਬਣਦੀ ਹੈ, ਇੱਥੋਂ ਦੇ ਐਸਡੀਐਮ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆ ਸਾਰੇ ਦਾ ਸਾਰਾ ਜਿਹੜਾ ਗੰਦ ਪਿਆ ਹੈ, ਇਹਨੂੰ ਸਫਾਈ ਕੀਤੀ ਹੁੰਦੀ, ਪਹਿਲਾਂ ਪ੍ਰਬੰਧ ਕੀਤੇ ਹੁੰਦੇ ਬਾਰਿਸ਼ਾਂ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ। ਲੇਕਿਨ ਅੱਜ ਤੱਕ ਵੀ ਲੋਕ ਡੁੱਬੇ ਪਏ ਨੇ, ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ, ਅੱਜ ਵੀ ਇਹੀ ਹਾਲਾਤ ਹੈ। ਔਰ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਬਈ ਇਸ ਤਰ੍ਹਾਂ ਕੰਮ ਨਹੀਂ ਚੱਲਣਾ। ਕਿਸਾਨ ਡੁੱਬਦਾ ਡੁੱਬਿਆ ਰਹੇ, ਮਰਦਾ ਮਰੇ, ਔਰ ਡੀਸੀ ਆਰਾਮ ਨਾਲ ਏਸੀ ਰੂਮ ਦੇ ਵਿੱਚ ਬੈਠ ਕੇ ਤੇ ਆਪਦੀ ਡਿਊਟੀ ਵਜਾ ਕੇ ਉੱਠ ਕੇ ਚਲਿਆ ਜਾਏ, ਇਹ ਕਿੰਨਾ ਚਿਰ ਬਰਦਾਸ਼ਤ ਹੋਏਗਾ? ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਅਗਰ ਇੱਥੇ ਧੱਕੇਸ਼ਾਹੀ ਐਵੇਂ ਹੁੰਦਾ ਰਿਹਾ, ਇਹ ਕੰਮ ਐਵੇਂ ਹੁੰਦਾ ਰਿਹਾ, ਤਾਂ ਇਹਦਾ ਮਤਲਬ ਡੀਸੀ ਸਾਨੂੰ ਮਜਬੂਰ ਕਰ ਰਿਹਾ ਹੈ ਕਿ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰੀਏ ਫਿਰ। ਸੋ ਅਸੀਂ ਸਮਾਂ ਦਿੰਨੇ ਆ, ਇਹਨੂੰ ਤੁਰੰਤ ਸਫਾਈ ਕਰੋ। ਔਰ ਨਾਲ ਦੀ ਨਾਲ ਆ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਇਸ ਨੁਕਸਾਨ ਦੀ ਤੁਰੰਤ ਪੜਤਾਲ ਕਰੇ ਸਰਕਾਰ। ਪੜਤਾਲ ਕਰਕੇ ਜਿਸ ਤਰ੍ਹਾਂ ਦਾ ਵੀ ਨੁਕਸਾਨ ਹੈ, ਇਹਨਾਂ ਦੇ ਨੁਕਸਾਨ ਦੀ ਭਰਪਾਈ ਕਰੇ ਸਰਕਾਰ। ਔਰ ਜਿਹੜਾ ਜੇ ਕੱਲ ਨੂੰ ਹੋਰ ਬਾਰਿਸ਼ ਆਉਂਦੀ ਹੈ ਤੇ ਇਹਨਾਂ ਨੂੰ ਕਿਵੇਂ ਬਚਾਉਣਾ ਹੈ, ਉਹਦੀ ਵਿਵਸਥਾ ਬਣਾਉਣ ਦੀ ਕੋਸ਼ਿਸ਼ ਕਰੇ ਸਰਕਾਰ, ਪ੍ਰਬੰਧ ਕਰੇ ਸਰਕਾਰ। ਨਹੀਂ ਤਾਂ ਫਿਰ ਮਜਬੂਰਨ ਸਾਨੂੰ ਲੋਕਾਂ ਨੂੰ ਫਿਰ ਸੜਕ ਤੇ ਆਉਣਾ ਪਏਗਾ। ਫਿਰ ਭਗਵੰਤ ਮਾਨ ਪਿੱਟਦਾ ਹੁੰਦਾ ਹੈ, ਲਓ ਜੀ ਇਹਨਾਂ ਨੂੰ ਤਾਂ ਜਗ੍ਹਾ ਚਾਹੀਦੀ ਹੈ, ਵਜ੍ਹਾ ਆਪੇ ਲੱਭ। ਆ ਵਜ੍ਹਾ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਆ ਵਜ੍ਹਾ ਨਹੀਂ ਹੈ, ਆ ਨਿਗਾਹ ਮਾਰੋ, ਆ ਵਜ੍ਹਾ ਹੈ। ਐਸ ਵਜ੍ਹਾ ਕਰਕੇ ਲੋਕ ਰੋਂਦੇ ਐ, ਐਸ ਵਜ੍ਹਾ ਕਰਕੇ ਲੋਕ ਪਿੱਟਦੇ ਐ। ਅਸੀਂ ਤਾਂ ਇੱਥੇ ਮੀਟਿੰਗ ਕਰਨ ਆਏ ਸੀ, ਅਸੀਂ ਤਾਂ ਲੈਂਡ ਪੂਲਿੰਗ ਦੇ ਸੰਬੰਧ ਸਾਡੀ ਸਟੇਟ ਪੱਧਰ ਦੀ ਮੀਟਿੰਗ ਹੈ, ਉਹਦੇ ਸੰਬੰਧ ਚ ਆਏ ਸੀ। ਲੇਕਿਨ ਆਹ ਕੀ ਕਰਿਆ ਪਿਆ ਆ? ਲੋਕ ਸਾਨੂੰ ਉੱਥੋਂ ਖਿੱਚ ਕੇ ਲਿਆਏ ਨੇ ਕਿ ਆਓ ਜੀ ਸਾਡੀ ਗੱਲ ਸੁਣੋ, ਸਾਡਾ ਦੇਖੋ ਦਰਦ ਫਰੋਲੋ। ਸੋ ਇਸ ਕਰਕੇ ਅਸੀਂ ਮੁੱਖ ਮੰਤਰੀ ਜੀ ਨੂੰ ਵੀ ਕਹਾਂਗੇ ਔਰ ਇੱਥੋਂ ਦੇ ਡੀਸੀ ਸਾਹਿਬ ਨੂੰ ਵੀ ਸਾਡੀ ਅਪੀਲ ਹੈ ਕਿ ਤੁਰੰਤ ਇੱਥੇ ਮਸ਼ੀਨਾਂ ਲਾ ਕੇ ਇਹ ਗੰਦ ਕਢਾਇਆ ਜਾਏ, ਇਹਨੂੰ ਸਾਫ਼ ਕੀਤਾ ਜਾਏ, ਪਾਣੀ ਨਿਕਲਣ ਦੀ ਵਿਵਸਥਾ ਕੀਤੀ ਜਾਏ, ਹੋਏ ਨੁਕਸਾਨ ਦੀ ਪੜਤਾਲ ਕਰਵਾ ਕੇ ਰਾਈ ਰਾਈ ਦਾ ਲੋਕਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਏ। ਨਹੀਂ ਫਿਰ ਸਾਨੂੰ ਮਜਬੂਰਨ ਕੋਈ ਵੱਡਾ ਐਕਸ਼ਨ ਇੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ ਲੈਣਾ ਪਏਗਾ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਮੋਗੇ ਦਿਆਂ ਨੂੰ ਕਿ ਭਰਾਵੋ, ਘਰੇ ਬੈਠਿਆਂ ਗੱਲ ਨਹੀਂ ਬਣਨੀ, ਬਾਹਰ ਨਿਕਲਣਾ ਪੈਣਾ ਹੈ। ਆ ਜਿਹੜਾ ਕੁਝ ਤੁਹਾਡੇ ਨਾਲ ਹੋ ਰਿਹਾ ਹੈ, ਇਨਡਾਇਰੈਕਟ ਢੰਗ ਦੇ ਨਾਲ ਤੁਹਾਡੀਆਂ ਜ਼ਮੀਨਾਂ ਲੈਣ ਦੇ ਰਸਤਾ ਹੈ, ਕਿਉਂਕਿ ਜਦੋਂ ਤੁਹਾਡੀਆਂ ਫਸਲਾਂ ਇਸ ਤਰੀਕੇ ਨਾਲ ਮਰਨਗੀਆਂ ਤੇ ਕਿੰਨਾ ਕੁ ਚਿਰ ਸਰਵਾਈਵ ਕਰੋਗੇ? ਅਖੀਰ ਜ਼ਮੀਨਾਂ ਵੇਚ-ਵੇਚ ਕੇ ਖਹਿੜਾ ਛਡਾਓਗੇ ਤੇ ਉਹ ਜ਼ਮੀਨਾਂ ਲੈਣ ਲਈ ਅਗਲੇ ਆ ਗਏ ਆ। ਆ ਤੁਸੀਂ ਦੇਖ ਰਹੇ ਹੋ, 1 ਲੱਖ ਏਕੜ ਜ਼ਮੀਨ ਹੁਣੇ ਪੰਜਾਬ ਦੀ ਦੇ ਉੱਤੇ ਕਬਜ਼ਾ ਕਰਨ ਦੇ ਲਈ ਆ ਗਏ ਨੇ, ਧੱਕਾ ਕਰ ਰਹੇ ਨੇ, ਧੋਖਾ ਕਰ ਰਹੇ ਨੇ। ਉਹ ਜਿਹੜੀ ਜ਼ਮੀਨ ਲੈਣੀ ਹੈ, ਉਹਦੇ ਲਈ ਕਹਿ ਰਹੇ ਨੇ ਸਾਡੀ ਲੈਂਡ ਪੂਲਿੰਗ ਪਾਲਿਸੀ ਬਹੁਤ ਚੰਗੀ ਹੈ, ਲੋਕ ਸਾਡੇ ਨਾਲ ਹੈ, ਇਹ ਪਾਲਿਸੀ ਨੂੰ ਬਹੁਤ ਵਧੀਆ ਕਹਿ ਰਹੇ ਹੈ। ਮੁੱਖ ਮੰਤਰੀ ਜੀ, ਜੇ ਲੋਕ ਭਲਾ ਵਧੀਆ ਕਹਿ ਰਹੇ ਹੈ ਤਾਂ ਫਿਰ ਮੈਂ ਪੁੱਛਣਾ ਚਾਹੁੰਦਾ ਹੈ ਕਿ ਜਿਹੜੇ ਯੂਟਿਊਬਰਜ਼ ਨੂੰ ਇੱਕ ਰੀਲ ਪਾਉਣ ਦਾ 2 ਲੱਖ ਰੁਪਏ ਦੀਆਂ ਪੇਸ਼ਕਸ਼ਾਂ ਹੋ ਰਹੀਆਂ, ਉਹ ਫਿਰ ਕਾਹਦੇ ਲਈ ਹੋ ਰਹੀਆਂ? ਇਹਦਾ ਮਤਲਬ ਆਪਦਾ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਠੱਗੀ ਮਾਰਨ ਦੀ ਪਾਲਿਸੀ ਨੂੰ ਲੋਕ ਪੱਖੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰੀ ਲੋਕਾਂ ਨੂੰ ਅਪੀਲ ਆ ਭਰਾਵੋ, ਕਿਸੇ ਤਰੀਕੇ ਨਾਲ ਲੈਣ, ਤੁਹਾਡੀਆਂ ਫਸਲਾਂ ਮਾਰ ਕੇ, ਤੁਹਾਡੇ ਨਾਲ ਧੋਖਾ ਕਰਕੇ ਇਹਨਾਂ ਨੇ ਅਖੀਰ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਅੱਖ ਆ ਸਰਕਾਰਾਂ ਦੀ ਔਰ ਉਹ ਲੈਣੀ ਹੈ। ਔਰ ਉਹਦੇ ਲਈ ਮੇਰੀ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਤਕੜੇ ਹੋਇਓ। ਜਿਸ ਦਿਨ ਪ੍ਰੋਗਰਾਮ ਬਣਾਈਏ ਡੀਸੀ ਦੇ ਆ ਕੇ ਧਰਨਾ ਦੇਣ ਦਾ, ਉਸ ਦਿਨ ਕੱਲੇ ਕੱਲੇ ਘਰ ਚੋਂ ਸਾਡੇ ਲੋਕ ਇੱਥੇ ਪਹੁੰਚਣੇ ਚਾਹੀਦੇ ਤਾਂ ਕਿ ਅਸੀਂ ਪ੍ਰਸ਼ਾਸਨ ਨੂੰ ਸਿੱਧੇ ਰਸਤੇ ਤੇ ਤੋਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੇ ਪਤਾ ਲੇਕਿਨ ਮੈਂ ਵੀ ਤੇ ਬਾਂਹ ਫੜ ਲਿਆ।
ਜਮਾ ਹੀ ਨਹੀਂ ਸਾਲਿਆਂ ਨੇ ਕੁਛ ਕੀਤਾ। ਜਮਾ ਹੀ ਨਹੀਂ
ਜਮਾ ਹੀ ਨਹੀਂ ਕੀਤਾ ਜੀ ਇਹ। ਇਹ ਤਾਂ ਅੱਜ ਹਾਲੇ ਦਾ ਪਾਣੀ ਉਤਰ ਗਿਆ ਤਕਰੀਬਨ ਸਾਰਾ ਇਹਦਾ।
ਨਹੀਂ, ਇਹਦੇ ਤੇ ਮੈਨੂੰ ਲੱਗਦਾ ਰੌਲਾ ਤੁਸੀਂ ਵੀ ਨਹੀਂ ਪਾਇਆ ਹਨਾ?
ਹਾਂਜੀ,
ਇਹ ਤੋਂ ਪਹਿਲਾਂ ਰੌਲਾ ਤੁਸੀਂ ਵੀ ਨਹੀਂ ਪਾਇਆ।
ਅਸੀਂ ਤਾਂ ਬਹੁਤ ਰੌਲਾ ਪਾਉਂਦੇ ਨਾ ਜੀ, ਅਸੀਂ ਤਾਂ ਪੁਲਿਸ ਦਾ ਵੀ ਰੌਲਾ ਪਾਈ ਜਾਂਦੇ ਨਾ, ਸੁਣਦੇ ਨਹੀਂ ਨਾ ਕੋਈ।
ਇਹ ਪ੍ਰਧਾਨ ਜੀ ਪਿਛਲੇ ਸਾਲ ਕਰ ਗਏ ਸੀ ਸਫਾਈ, ਐਤਕੀ ਆਏ ਸੀ।
ਉਵੇਂ ਰੌਲਾ ਨਹੀਂ ਪਾਉਂਦੇ ਪ੍ਰਧਾਨ ਜੀ, ਇਹ ਜਿਵੇਂ ਜਥੇਬੰਦੀਆਂ ਪਾਉਂਦੀਆਂ ਨਾ, ਉਵੇਂ ਰੌਲਾ ਨਹੀਂ ਪਾਉਂਦੇ।
ਉਹ ਸਾਹਮਣੇ ਵੇਖੋ, ਜਮਾਂ ਹੀ ਡੁੱਬਿਆ ਸੀ। ਉਹ ਸਾਡਾ ਰੌਲਾ ਸੁਣ ਨਹੀਂ ਨਾ।
ਐਤਕੀ ਆਏ ਸੀ ਵੀ ਆਉਣਗੇ ਆਏ।
ਕਰਦੇ ਆ ਬੂਟੀ ਤਾਂ
ਇਹਨਾਂ ਵੀ ਐਤਕੀ ਨਹੀਂ ਹੋਈ ਇਸ
ਸਾਰੇ ਇਕੱਠੇ ਹੋ ਕੇ ਨਾ ਖੇਤਾਂ ਵਾਲੇ।
ਇਹਨਾਂ ਵੀ ਐਤਕੀ ਸਫਾਈ ਹੋ ਜਾਂਦੀ ਹੈ, ਪਾਣੀ ਲੰਘ ਜਾਂਦਾ।
ਉਹੀ ਇੱਕ ਦਿਨ ਮੀਟਿੰਗ ਰੱਖੋ ਸਾਰੇ।
ਤੁਸੀਂ ਨਹੀਂ ਕਰ ਸਕਦੇ ਹੈਂ?
ਗੱਲ ਤਾਂ ਇਹ ਜੀ ਹੁਣ।
ਹੁਕਮ ਕਰੋ ਜੀ ਤੁਸੀਂ
ਪਾਣੀ ਵਾਲਾ।
ਪਾਣੀ
ਹੁਕਮ।